ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਫਿਲੌਰ ਦੇ ਨੇੜੇ ਪਿੰਡ ਬੱਛੋਵਾਲ ਵਿੱਚ ਗਿਆਰਾਂ ਸਾਲ ਦਾ ਬੱਚਾ ਲਾਲਾ ਉਰਫ ਲੱਡੂ ਲਾਪਤਾ ਹੋ ਗਿਆ ਸੀ। ਉਸ ਦੇ ਪਿਤਾ ਗੱਬਰ ਨੇ ਫਿਲੌਰ ਪੁਲਿਸ ਨੂੰ ਦਰਖਾਸਤ ਦੇਣ ਤੋਂ ਬਾਅਦ ਪੁਲਿਸ ਨੇ ਸੀਸੀਟੀਵੀ ਕੈਮਰੇ ਅਤੇ ਲੋਕਾਂ ਦੀ ਮਦਦ ਦੇ ਨਾਲ ਬੱਚੇ ਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ ਸੀ। ਦੱਸ ਦਈਏ ਕਿ ਪੁਲਿਸ ਨੇ ਫਿਲੌਰ ਤੋਂ ਲੁਧਿਆਣਾ ਤੱਕ ਟਰੇਸ ਕਰਕੇ ਬੱਚੇ ਨੂੰ ਪਰਿਵਾਰ ਦੇ ਹਵਾਲੇ ਕੀਤਾ ਹੈ। ਬੱਚੇ ਦੇ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਪੁਲਿਸ ਦਾ ਅਤੇ ਪੱਤਰਕਾਰਾਂ ਦਾ ਬਹੁਤ ਧੰਨਵਾਦ ਹੈ ਕਿ ਜਿਹੜਾ ਸਾਡੇ ਬੱਚੇ ਨੂੰ ਸਾਡੇ ਕੋਲ ਲਿਆ ਕੇ ਸਾਨੂੰ ਸੌਂਪ ਦਿੱਤਾ ਹੈ।
गब्बर।
क्या कहना चाहते हो?
सर, कुछ नहीं सर जी, अच्छा रिया, मेरा बच्चा मेरे को मिल गया। आपने हैंड ओवर कर दिया मेरे को, पुलिस वालों ने मेरे हैंड ओवर कर दिया बच्चा।
ओके ओके ते कब मिला बच्चा?
ये कल मिला है सर।
ओके, कब मिला बच्चा?
कल मिला है जी साहब जी।
हाँ।
पुलिस वालों का धन्यवाद, चैनल वालों का भी बहुत धन्यवाद है।
हाँ।
हमारा बच्चा हमको मिल गया है, पुलिस वालों का और चैनल वालों का धन्यवाद जी।
बच्चे ने क्या बताया, कब गया, कैसे गया?
बच्चे ने ये बताया है, तीन तारीख को निकला है वो, और निकलते निकलते उसको ये नहीं पता है वो कहाँ चला गया है, ये दस रहा है।
हम्म हम्म। ओके, फिर?
फिर बस लुधियाने से हमने बच्चा लिया है।
ओके, आप।
ਏਐਸਆਈ ਸੰਜੀਵ ਕੁਮਾਰ ਨੇ ਜਾਣਕਾਰੀ ਦਿੱਤੀ ਹੈ ਕਿ ਬੱਚੇ ਨੂੰ ਲੁਧਿਆਣੇ ਤੋਂ ਲਿਆ ਕੇ ਪਰਿਵਾਰ ਦੇ ਹਵਾਲੇ ਕੀਤਾ ਹੈ।
ਮੇਰਾ ਨਾਮ ਸਰ ਏਐਸਆਈ ਸੰਜੀਵ ਕੁਮਾਰ ਆ, ਮੈਂ ਥਾਣਾ ਫਿਲੌਰ ਡਿਊਟੀ ਕਰਦਾ ਅਤੇ ਇੱਕ ਸਾਡੇ ਕੋਲ ਦਰਖਾਸਤ ਤਿੰਨ ਤਰੀਕ ਨੂੰ ਆਈ ਸੀ। ਲੜਕਾ ਲਾਲਾ ਨਾਂ ਦਾ ਲੜਕਾ ਹੈ, ਗਿਆਰਾਂ ਸਾਲ ਦੀ ਉਮਰ ਹੈ ਇਹਦੀ, ਇਹ ਤੀਸਰੀ ਕਲਾਸ ਵਿੱਚ ਬੱਛੋਵਾਲ ਸਰਕਾਰੀ ਸਕੂਲ ਵਿੱਚ ਪੜ੍ਹਦਾ ਅਤੇ ਤਿੰਨ ਤਰੀਕ ਨੂੰ ਸਵੇਰੇ ਨੌ ਵੱਜ ਕੇ ਕੋਈ ਪੰਜ ਕੁ ਮਿੰਟ 'ਤੇ ਉੱਥੋਂ ਫੈਕਟਰੀ 'ਚੋਂ ਨਿਕਲ ਗਿਆ ਬਾਹਰ ਇਹ ਆਪਣੇ ਆਪ ਇਕੱਲਾ, ਅਤੇ ਉਹ ਤੋਂ ਬਾਅਦ ਇਹ ਘੁੰਮਦਾ ਘੁੰਮਦਾ ਫਿਲੌਰ ਰੇਲਵੇ ਸਟੇਸ਼ਨ 'ਤੇ ਚਲੇ ਗਿਆ। ਉੱਥੋਂ ਰੇਲਵੇ ਪੁਲਿਸ ਨੇ ਉਹਨੂੰ ਜਲੰਧਰ ਜਿਹੜਾ ਆ ਉੱਥੇ ਭੇਜ ਦਿੱਤਾ ਸੀਗਾ ਅਨਾਥ ਆਸ਼ਰਮ, ਅਤੇ ਉਹਨਾਂ ਨੇ ਅੱਗੇ ਇਹਨੂੰ ਸ਼ਿਫਟ ਕਰ ਦਿੱਤਾ ਲੁਧਿਆਣੇ, ਅਤੇ ਅੱਜ ਲੁਧਿਆਣੇ ਤੋਂ ਬੱਚੇ ਨੂੰ ਲਿਆ ਕੇ ਇਹਦੇ ਵਾਰਸਾਂ ਦੇ ਹਵਾਲੇ ਕਰ ਦਿੱਤਾ, ਸਹੀ ਸਲਾਮਤ ਕਰ ਦਿੱਤਾ ਆ।
ਹੂੰ।
ਅਤੇ ਆਪਣੇ ਡੀਐਸਪੀ ਸਾਹਿਬ ਅਤੇ ਐਸਐਚਓ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਇਹਨਾਂ ਨੂੰ ਇਹਨਾਂ ਦੇ ਹਵਾਲੇ ਕਰ ਦਿੱਤਾ ਜੀ।
ਫਿਲੌਰ ਪੁਲਿਸ ਨੇ ਮੁਸਤੈਦੀ ਦਿਖਾ ਕੇ ਬੱਚਾ ਹੈਂਡਓਵਰ ਕਰ ਦਿੱਤਾ। ਬੱਚੇ ਨੇ ਕੀ ਦੱਸਿਆ ਵੀ ਕੱਲ੍ਹ ਹੀ ਗਿਆ ਸੀ, ਕਿੱਦਾਂ ਗਿਆ, ਪਤਾ ਕੁਛ ਜਾਣਕਾਰੀ?
ਨਹੀਂ, ਬੱਚਾ ਘਬਰਾਇਆ, ਕਹਿੰਦਾ ਵੀ ਮੈਂ ਘੁੰਮਦਾ ਘੁੰਮਦਾ ਚਲੇ ਗਿਆ ਸੀਗਾ, ਕੋਈ ਮੈਨੂੰ ਕੋਈ ਲੈ ਕੇ ਨਹੀਂ ਸੀ ਗਿਆ, ਕੋਈ ਕੁਛ ਨਹੀਂ।
ਹਾਂ।
ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।